ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵਹਿੜਾਂ ਵਿਖਾਉਣੀਆਂ। ਇੱਕ ਬਹੁਤ ਚੰਗੀ ਬਦਾਮੀ ਰੰਗ ਦੀ ਜਰਸੀ ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ, ਸੋਹਣੀ ਵੱਛੀ ਆ, ਫੁੱਲ ਜਾਤ ਵਾਲੀ, ਮੁੱਲ ਜਮਾਂ ਜਾਇਜ਼ ਹੀ ਹੋਣਗੇ, ਬਿਲਕੁਲ ਛੋਟੇ ਭਾਅ ਦੀਆਂ ਵਹਿੜਾਂ ਤਿੰਨ। ਇੱਕ ਆ ਤਾਜੀ ਸੂਈ ਸਵਾਈ ਆ, ਮਗਰ ਵੱਛੀ ਆ, ਜੇਰ ਹੁਣੀ ਪਈ ਆ। ਜਦੋਂ ਮੈਂ ਬਾਈ ਦੇ ਘਰੇ ਆਇਆ, ਉਧਰੋਂ ਸਾਹਮਣੇ ਗੱਡੀ ਖੜਾ ਕੇ ਐਂਟਰ ਕੀਤਾ, ਨਾਲ ਦੀ ਨਾਲ ਕਰਮ ਵਾਲੀ ਨੇ ਜੇਰ ਸਿੱਟਤੀ ਆ। ਤੁਸੀਂ ਬਲੱਡ ਵੇਖ ਲਓ, ਇੱਥੇ ਲੱਗਾ ਹੀ ਆ। ਇਹ ਬਾਈ ਨੇ ਫੌੜੇ ਨਾਲ ਪਾਸੇ ਕਰਤਾ ਤੇ ਜੇਰ ਬੱਠਲ ਚ ਪਾਤੀ। ਤੇ ਇੱਕ ਪਰੇ ਡੱਬੀ ਵਹਿੜ, ਟੋਟਲ ਤਿੰਨ ਪਸ਼ੂ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਹਾਂ ਗੱਲਬਾਤ, ਦਿੰਦੇ ਹਾਂ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ,
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ
ਅਠਾਨਵੇਂ ਇੱਕ ਸੌ ਤਰਤਾਲੀ ਛੱਬੀ ਇੱਕ ਸੌ ਛਿਆਹਠ, ਅਠਾਨਵੇਂ ਇੱਕ ਸੌ ਤਰਤਾਲੀ ਛੱਬੀ ਇੱਕ ਸੌ ਛਿਆਹਠ।
ਇੱਕ ਵਾਰੀ ਫੇਰ ਦੱਸਿਓ ਬਾਈ। ਤਿੰਨ ਜਾਨਵਰ ਕਿਹੜੇ ਪਾਸੋਂ ਲੱਗੀ?
ਹਾਂਜੀ, ਤਿੰਨ ਆ ਬਾਈ। ਆਪਾਂ ਜਰਸੀ ਤੋਂ ਸ਼ੁਰੂ ਕਰ ਲੈਂਦੇ ਹਾਂ।
ਕਿੰਨਵਾਂ ਸੂਆ?
ਇਹ ਬਾਈ ਦੂਜਾ ਸੂਆ ਸੂੰਦੀ ਆ ਤੇ ਤਕਰੀਬਨ ਮੰਨ ਕੇ ਚੱਲੋ ਵੀ ਪੁੜੇ ਜਿਹਾ ਸੈੱਟ ਦੀ ਆਉਂਦੀ ਆ, ਦੋ ਚਾਰ ਦਿਨ ਹੀ ਲਊ।
ਹੂੰ ਕਿੰਨਾ ਕੁ ਦੁੱਧ ਪਿਆ ਜੀ?
ਬਾਈ ਜਿੱਥੋਂ ਆਪਾਂ ਲਈ ਆ, ਪਹਿਲਾਂ ਤਾਂ ਆਪਾਂ ਨੂੰ ਚੌਦਾਂ ਕਿਲੋ ਦੱਸਿਆ ਹੈਗਾ ਯਾਰ, ਕਿ ਪੰਦਰਾਂ ਪਿਆ ਜੇ, ਸੋਲਾਂ ਪਿਆ ਜੇ, ਹਨਾ, ਵੀ ਚੌਦਾਂ ਹੀ ਪਿਆ ਸਕਦੀ ਆ।
ਠੀਕ ਹੈ, ਕੱਢੀਏ ਬਾਹਰ ਨੂੰ। ਦੋਸਤੋ, ਬਾਈ ਕਹਿੰਦਾ ਪੁੜੇ ਜੇ ਨਵਾਉਂਦੀ ਆਉਂਦੀ ਆ, ਸੂਣ ਨੂੰ ਤਿਆਰ ਹੀ ਆ, ਕੋਈ ਇੱਕ ਦੋ ਦਿਨ ਬਾਈ ਦੱਸਦਾ ਮਸਾਂ ਹੀ ਲਊਗੀ। ਸੋਹਣੀ ਬਦਾਮੀ ਰੰਗ ਦੀ ਜਰਸੀ ਆ। ਚੌ ਹਾਂ ਆ ਦੋਸਤੋ, ਇਹ ਵੀ ਗੱਲ ਹੈਗੀ ਆ, ਲੈ ਜੇ ਜੀ ਲਾ ਜੇ ਤੇ ਦੋ ਦਿਨ ਵੱਧ ਵੀ ਲੈ ਜੇ ਭਾਵਾਂ, ਉਹ ਤੁਹਾਨੂੰ ਵੀ ਪਤਾ ਕਿ ਕਿਉਂਕਿ ਬਾਈ ਦੀ ਤਾਂ ਵਹਿੜ ਲਿਆਂਦੀ ਆ, ਕੋਈ ਘਰ ਦੀ ਨਹੀਂ।
ਇੱਕ ਵਾਰ ਲੈ ਜੇ ਤਾਂ ਭਾਵੇਂ ਵੱਧ ਵੀ ਲੈ ਜਾ ਸਕਦੀ ਆ।
ਜੀ ਲਾ ਜੀ ਤਾਂ ਦੋ ਦਿਨ ਵੱਧ ਵੀ ਲੈ ਸਕਦੀ ਹੈ। ਉਹ ਇੰਨਾ ਹੈਗਾ ਜੇ ਦੋ ਦਿਨ ਵੱਧ ਲੈ ਗਈ ਉਹ ਤਾਂ ਫਾਇਦਾ ਹੀ ਆ, ਉਹ ਨਹੀਂ ਕਰਮ ਵਾਲੀ ਹੋਰ ਵੱਡਾ ਹਵਾਨਾ ਤਿਆਰ ਕਰਕੇ ਸੂ। ਚੌਦਾਂ ਕਿਲੋ ਪਹਿਲਾਂ ਨੇ ਦੁੱਧ ਦਿੱਤਾ,
ਬਾਕੀ ਐ ਬਈ ਠੰਡੀ ਸੀਲ ਆਪਣੇ ਤਿੰਨੇ ਜਾਨਵਰ ਹੀ ਫੁੱਲ ਆ,
ਸੀਲ ਸਾਊ ਫੁੱਲ ਹੈ। ਆ ਤੁਸੀਂ ਵੇਖ ਲਓ, ਥਣ ਗੁਲਾਬੀ, ਆਦੀ ਚਵਾਈ ਵਾਲੇ, ਵਾਲ ਢੇਲਾਂ ਪਈਆਂ ਬਹੁਤ ਆ।
ਥਣ ਥੁਣ ਬਹੁਤ ਚੰਗਾ।
ਆ ਸਾਰੀ ਵਾਲ ਢੇਲ ਕੱਢ ਕੇ ਸੂਣਾ, ਬਾਕੀ ਇੰਨੀ ਕੁ ਵਾਲ ਢੇਲ ਦਾ ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। ਇਹ ਪਿਆ ਜੇ ਬਾਈ ਕਹਿੰਦਾ ਪੰਦਰਾਂ, ਇਹ ਪਿਆ ਜੇ ਸੋਲਾਂ, ਇੱਥੇ ਖੁੱਲਾ ਦੁੱਧ ਪਿਆ ਜੂ। ਚੌਦਾਂ ਕਿਲੋ ਪਹਿਲੇ ਸੂਏ ਪਲੂਨ ਨੇ ਦਿੱਤਾ। ਬਾਕੀ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਆ, ਤਾਂ ਕਰਕੇ ਡਿਮਾਂਡ 'ਚ ਵੀ ਬਹੁਤ ਰਹਿੰਦੀਆਂ। ਹਰੇਕ ਭੈਣ ਭਰਾ ਦੀ ਡਿਮਾਂਡ ਹੁੰਦੀ ਬਈ ਯਾਰ ਜਰਸੀ ਲੈਣੀ ਘਰੇ ਦੁੱਧ ਪੀਣ ਨੂੰ, ਹਿੰਮਤ ਕੋਈ ਹੋਈ ਤਾਂ ਦੱਸਿਓ, ਪਰ ਨਗ ਥੋੜੇ ਆ। ਤੇ ਜੇ ਕੋਈ ਭੈਣ ਭਰਾ ਲੈਣ ਦਾ ਚਾਹਵਾਨ ਆ, ਬਹੁਤ ਸੋਹਣੀ ਜਰਸੀ ਆ, ਦੂਜਾ ਸੂਆ, ਦੁੱਧ ਚੌਦਾਂ ਤੋਂ ਸੋਲਾਂ ਕਿਲੋ ਦੇ ਵਿੱਚ ਵਿੱਚ ਪਿਆ ਜੂ। ਬਾਕੀ ਹੁਣ ਰੁੱਤ ਵਧੀਆ ਆ ਗਈ ਆ, ਅੱਗੇ ਸਿਆਲ ਆ ਚੱਲੇ ਆ, ਸਿਆਲੋ ਸਿਆਲ ਦੁੱਧ ਦੇ ਨਜ਼ਾਰੇ ਦੇ ਦੂ, ਕੋਈ ਫੋਟ ਨਹੀਂ ਛਾਂਗ ਨਹੀਂ। ਛੋਟਾ ਜਿਹਾ ਮੁੱਲ ਲੈਣ ਦੇਣ ਵਾਲਾ ਬਾਈ
ਇਹ ਲੈਣ ਦੇਣਾ ਆਪਾਂ ਬਈ ਤਰਤਾਲੀ ਹਜ਼ਾਰ ਦੀ ਦੇ ਦਾਂਗੇ।
ਤਰਤਾਲੀ ਹਜ਼ਾਰ।
ਹਾਂ,
ਦੋਸਤੋ, ਬਿਲਕੁਲ ਜਾਇਜ਼ ਮੁੱਲ ਤਰਤਾਲੀ ਹਜ਼ਾਰ ਦੀ ਵੀਰ ਕਹਿੰਦਾ ਆਪਾਂ ਦੇ ਦੇਣੀ ਆ, ਵਿੱਚੋਂ ਵੀਰ ਛੋੜ ਕਰ ਦੂ। ਐਦੂ ਘੱਟ ਬਿਆਲੀ ਤਰਤਾਲੀ ਹਜ਼ਾਰ ਤੋਂ ਘੱਟ ਤਾਂ ਫਿਰ ਤੁਹਾਨੂੰ ਵੀ ਪਤਾ ਪੰਦਰਾਂ ਸੋਲਾਂ ਕਿਲੋ ਦੁੱਧ ਵਾਲੀ ਜਰਸੀ ਦਿੰਦਾ ਵੀ ਕੌਣ ਆ। ਦੁੱਧ ਵੀ ਮੱਝ ਵਰਗਾ ਹੋਊ, ਪੰਦਰਾਂ ਸੋਲਾਂ ਕਿਲੋ ਦੁੱਧ ਵਾਲੀ ਮੱਝ ਲੱਖ ਸਵਾ ਲੱਖ ਤੋਂ ਘੱਟ ਨਹੀਂ ਆਉਂਦੀ। ਇਹਦਾ ਫੰਡਰ ਮੱਝ ਵਾਲਾ ਮੁੱਲ ਹੀ ਹੈ।
ਦੋ ਨੰਬਰ ਤੇ ਆ ਜਾ ਬਾਈ।
ਇਹ ਬਈ ਪਹਿਲਾ ਸੂਆ ਸੂਈ ਆ, ਸੁਬਾਹ ਪੰਜ ਕੁ ਵਜੇ ਸੂਈ ਆ ਇਹ, ਤੇ ਜੇਰ ਪੈ ਗਈ ਆ, ਮਗਰ ਵੱਛੀ ਆ ਇਹਦੇ।
ਹੂੰ ਵੱਛੀ ਕਿੰਨਾ ਕੁ ਦੁੱਧ ਪੈ ਜੂ ਬਾਈ?
ਹਾਂਜੀ ਬਈ। ਬਈ ਦੁੱਧ ਯਾਰ ਆਪਾਂ ਵੀ ਪਹਿਲਾਂ ਨਾਲ ਵੀ ਵੇਖ ਕੇ ਅੰਦਾਜ਼ਾ ਹੀ ਲਾ ਸਕਦਾ ਵੀ ਪੰਦਰਾਂ ਕਿਲੋ ਤੈਨੂੰ ਪਿਆਉਣਾ ਚਾਹੀਦਾ।
ਠੀਕ ਹੈ।
ਬਾਕੀ ਜਾਤ ਵਾਲੀ ਆ, ਤੈਨੂੰ ਪਤਾ ਇਹ ਤਾਂ ਦੁੱਧ ਵਾਧੂ ਕੱਢ ਦਿੰਦੀਆਂ ਹਨਾ।
ਹੂੰ ਕੱਢੀਏ ਬਾਹਰ ਨੂੰ।
ਇਹ ਆਪਾਂ ਦੇ ਦਾਂਗੇ ਪੰਤਾਲੀ ਹਜ਼ਾਰ।
ਅੱਛਾ, ਲੜਿਆ ਲੁੜਿਆ ਤਾਂ ਨਹੀਂ ਘਰੇ ਅੱਜ ਕਿਤੇ?
ਨਹੀਂ ਲੜਿਆ ਨਹੀਂ, ਆਪਣੇ ਪਸ਼ੂ ਭਾਅ ਜ਼ਿਆਦਾ ਆਪਾਂ ਭਾਅ ਜੀ ਦੇ ਦੇਣੇ ਆ।
ਠੀਕ ਹੈ ਦੋਸਤੋ, ਦੋ ਨੰਬਰ ਬਾਈ ਕਹਿੰਦਾ ਪੰਤਾਲੀ ਹਜ਼ਾਰ ਦੀ ਦੇ ਦੇਣੀ ਆ। ਮੈਂ ਕਿਹਾ ਮੁੱਲ ਘੱਟ ਜੇ ਕਰੀ ਜਾਂਦਾ, ਪੁੱਛ ਲਈਏ ਕਿਤੇ ਹੋਰ ਕਿਤੇ ਲੜਿਆ ਹੋਵੇ, ਫੜਾਉਣ ਦੀ ਕਰਦਾ ਹੋਵੇ ਕਿਤੇ, ਪਰ ਨਹੀਂ, ਉਦਾਂ ਦੀ ਗੱਲ ਨਹੀਂ ਬਾਈ ਕਹਿੰਦਾ ਕੋਈ।
ਪਰ ਆਏ ਆ ਤੇ ਬਾਈ ਮੇਰਾ ਕੋਈ ਮੁੱਲ ਨਾ ਕਰੇ ਆਪਣੇ ਨਾ।
ਠੀਕ ਹੈ, ਬਾਈ ਕਹਿੰਦਾ ਜਾਇਜ਼ ਭਾਅ 'ਚ ਹੀ ਆਪਾਂ ਲਈਆਂ ਕਸਾਈ ਕਰਕੇ ਤੇ ਜਾਇਜ਼ ਹੀ ਆਪਾਂ ਦੇ ਦੇਣੀਆਂ। ਜੇਰ ਪੈ ਗਈ ਆ, ਆ ਬੱਠਲ ਜੇਰ ਦਾ ਇਹਦਾ ਹੀ ਆ।
ਮੈਂ ਕਿਹਾ ਇੱਕ ਨਾ ਉਹ ਥਣਾਂ ਦੇ ਬੁੱਬੀਆਂ ਹੀ ਆ ਸਾਈਡਾਂ ਦੇ, ਰੋਜ਼ ਸਰਾਖ ਹੈ ਨਹੀਂ, ਉਹ ਚਾਰ ਦਿਨ ਪੂਰੀਆਂ ਹੈ।
ਠੀਕ ਹੈ, ਸਹੀ ਹੈ ਦੋਸਤੋ। ਆ ਜੇਰ ਤੋਂ ਬਾਅਦ ਸਾਫ ਜਾਲਾ ਵੀ ਕਰ ਗਈ ਆ ਤੇ ਬਾਕੀ ਜੇਰ ਤੁਹਾਨੂੰ ਵਿਖਾ ਵੀ ਦਿੱਤੀ ਆ। ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਦੋਸਤੋ ਬੁੱਬੀ ਜੀ ਆ, ਤੁਸੀਂ ਦੋਵਾਂ ਥਣਾਂ ਦੇ ਵਿਚਾਲੇ ਵੇਖ ਸਕਦੇ ਆ, ਪਤਲੀ ਆ, ਮਸਾਂ ਚੀਚੀ ਵਰਗੀ ਆ, ਚੀਚੀ ਤੋਂ ਵੀ ਬਰੀਕ ਹੋਣੀ ਆ, ਪਰ ਬਾਈ ਕਹਿੰਦਾ ਇਹਨੇ ਚੱਲਣਾ ਨਹੀਂ, ਸਰਾਖ ਹੀ ਹੈ ਨਹੀਂ ਬਾਈ ਕਹਿੰਦਾ, ਪਰ ਸ਼ੋਅ ਕਰਦੀ ਆ, ਦਿਸਦੀ ਹੈਗੀ ਉਹ ਤੁਹਾਡੇ ਸਾਹਮਣੇ ਆ।
ਇਹ ਚ ਬਈ ਸਰਾਖ ਹੈ ਨਹੀਂ। ਹਾਂ ਸਰਾਖ ਹੈ।
ਪੰਤਾਲੀ ਹਜ਼ਾਰ ਦੀ ਦੇ ਦੇਣੀ ਆ, ਐਦੂ ਘੱਟ ਦਾ ਫਿਰ ਤੁਹਾਨੂੰ ਵੀ ਪਤਾ ਦੇਣੀ ਵੀ ਕਿਹਨੇ ਆ।
ਬਾਕੀ ਐ ਨਮਾਈ ਨਮੂਈ ਹੁੰਦੀ ਨੇ, ਚਮਕ ਕੇ ਆਉਣਾ ਸੀਗਾ, ਇਹ ਜੇਰ ਹੁਣ ਪਈ ਕਰਕੇ ਆਪਾਂ ਨਮਾਈ ਨਹੀਂ ਹੋਈ।
ਹਾਂ ਠੀਕ ਹੈ ਦੋਸਤੋ, ਬਾਈ ਕਹਿੰਦਾ ਜੇ ਨਵਾਈ ਨਵੂਈ ਹੁੰਦੀ ਤਾਂ ਇਹੀ ਇਹਨੇ ਚਮਕਣਾ ਸੀ। ਇੱਕ ਨੰਬਰ ਵੱਛੀ ਵੇਖੋ ਚਮਕਦੀ ਆ ਨਾ ਸ਼ੀਸ਼ੇ ਵਾਂਗੂ ਜਮਾਂ, ਪਰ ਦੋ ਨੰਬਰ ਤਾਜੀ ਸੂਈ ਕਰਕੇ ਜੇਰ ਬਾਈ ਕਹਿੰਦਾ ਹਜੇ ਪਈ ਨਹੀਂ ਸੀ ਕਰਕੇ, ਤਾਂ ਕਰਕੇ ਬਾਈ ਕਹਿੰਦਾ ਆਪਾਂ ਨਵਾਈ ਨਹੀਂ, ਕਿਉਂਕਿ ਤੁਹਾਨੂੰ ਵੀ ਪਤਾ ਜੇਰ ਗਰਮੈਸ਼ ਨਾ ਪੈਣੀ ਹੁੰਦੀ ਆ, ਤੇ ਜੇ ਠੰਡੇ ਪਾਣੀ ਨਾਲ ਨਵਾ ਦੇ ਕਈ ਵਾਰਾਂ ਜੇਰ 'ਚ ਪੈਣ 'ਚ ਪਰੇਸ਼ਾਨੀ ਆਉਂਦੀ ਆ। ਕਿੱਥੇ ਹੁਣ ਜੇਰ ਪੈ ਗਈ ਆ, ਹੁਣ ਬਾਈ ਨਵਾ ਦੂਗਾ, ਹੁਣ ਬੇਫਿਕਰ ਆ, ਕਿਉਂਕਿ ਜੇਰ ਇਹਨੇ ਹੁਣੇ ਸਿੱਟੀ ਆ। ਜਦੋਂ ਮੈਂ ਵੀਡੀਓ ਸਟਾਰਟ ਕਰਨ ਲੱਗਾ ਵੀਰ ਦੇ ਘਰੇ ਆਇਆ, ਨਾਲ ਦੀ ਨਾਲ ਹੀ ਜੇਰ ਸੱਟਤੀ ਆ। ਸੁਬਾਹ ਦੀ ਸੂਈ ਆ, ਮਗਰ ਬਹੁਤ ਚੰਗੀ ਵੱਛੀ ਆ। ਆਉਂਦੇ ਸੂਏ ਨੂੰ ਆਪਦੀ ਮਾਂ ਦੇ ਮਗਰ ਵਹਿੜ ਤਿਆਰ ਹੋ ਜੂ। ਡੱਬੀ ਵੱਛੀ ਪ੍ਰਿੰਟ ਵਾਲੀ, ਆਪਦੀ ਮਾਂ ਨਾਲੋਂ ਵੱਧ ਜਾਂਚ ਆ।
ਧਾਰ ਵੀ ਧਾਰ ਵੀ ਬਹੁਤ ਪੋਲੀ ਆ, ਠੰਡੀ ਸੀਲ ਆ, ਜਿਵੇਂ ਪਹਿਲਾਂ ਨਾ ਬਾਹਲੀ ਔਲ ਵੀ ਨਹੀਂ ਕੀਤੀ ਐਵੇਂ ਕਹੋਗੇ।
ਠੀਕ ਹੈ
ਹਾਂ ਪੂਰੀ ਠੰਡੀ ਆ, ਸੀਲ ਆ।
ਦੋਸਤੋ, ਧਾਰ ਵੀ ਵੀਰ ਕਹਿੰਦਾ ਪੂਰੀ ਚੰਗੀ ਆ, ਨਹੀਂ ਆਮ ਪਹਿਲਾਂ ਨਾ ਔਲ ਜੀ ਕਰਦੀਆਂ ਹੁੰਦੀਆਂ, ਪਰ ਫੁੱਲ ਸੀਲ ਹੈ, ਬੇਫਿਕਰ ਹੋ ਕੇ ਅਗਲਾ ਆ ਜੇ। ਲਾਸਟ ਤੇ ਆ ਜਾ ਬਾਈ।
ਇਹ ਬਈ ਦੱਸਣਾ ਨਹੀਂ ਆਪਾਂ ਨੂੰ ਸੂਆ ਦੂਜਾ ਦੱਸਿਆ, ਵੈੜ ਲਿੱਸੀ ਆ, ਪਰ ਆਪਾਂ ਤੀਜਾ ਮੰਨ ਕੇ ਲਈ ਆ, ਕਿਉਂਕਿ ਬੰਦਾ ਮੁੜ ਕੇ ਅਗਲਾ ਕਹਿੰਦਾ ਯਾਰ ਲਿੱਸੀ ਬਾਈ ਐਂ ਕਹੀ ਜਾਂਦਾ ਹਨਾ, ਕੋਈ ਆਪਣੇ ਨੂੰ ਤੀਜਾ ਮੰਨ ਲਿਆ ਦੂਜਾ।
ਹੂੰ ਠੀਕ ਹੈ। ਹਾਂ, ਨਾਲੇ ਇੱਕ ਸੂਏ ਨਾਲ ਨਾ ਤਾਂ ਇਹਨੇ ਖੀਰੀ ਬਣਨਾ ਨਾ ਹੀ ਬੁੱਢੀ ਬਣਨਾ।
ਬਾਈ ਸਹੀ ਗੱਲ ਆ, ਕਿਉਂਕਿ ਵੈੜ ਲਿੱਸੀ ਆ, ਸਰੀਰ ਦੇ ਹਿਸਾਬ ਨਾਲ ਅਗਲਾ ਕਹਿ ਦਿੰਦਾ।
ਹੂੰ
ਇਹ ਆਪਾਂ ਬਈ ਇਸ ਲਈ ਆਪਾਂ ਨੂੰ ਦੱਸਿਆ ਸੋਲਾਂ ਸਤਾਰਾਂ ਕਿਲੋ ਦੁੱਧ ਚੋਇਆ ਵਾ, ਤੇ ਵੱਡੀ ਵੱਡੀ ਬਹੁਤ ਆ, ਦੇਣ ਲੈ ਜੂਗੀ ਹਫ਼ਤਾ ਜੀ।
ਹੂੰ ਜਾਇਜ਼ ਜਿਹਾ ਮੁੱਲ।
ਇਹ ਵੀ ਤਰਤਾਲੀ ਦੀ ਵੀ ਦੇ ਦਾਂਗੇ ਯਾਰ।
ਤਿੰਨ ਨੰਬਰ ਵੀ ਬਾਈ ਕਹਿੰਦਾ ਤਰਤਾਲੀ ਦੀ ਦੇ ਦਿਆਂਗੇ ਆਪਾਂ ਨੂੰ। ਬਾਈ ਕਹਿੰਦਾ ਅਗਲੇ ਨੇ ਦੂਜਾ ਸੂਆ ਕਿਹਾ, ਪਰ ਆਪਾਂ ਤੀਜਾ ਸੂਆ ਮੰਨ ਕੇ ਲਈ ਆ।
ਐ ਮੂੰਹ ਮਾ ਵੇਖ ਕੇ ਨਹੀਂ ਲੱਗਦਾ ਗਾ ਵੀ ਸੂਇਆ ਜਾ, ਤੇ ਮਗਰੋਂ ਲਿੱਸੀ ਕਰਕੇ ਸੀ ਤੋਂ ਲੱਗਦਾ ਹਨਾ।
ਹੂੰ ਦੋਸਤੋ, ਬੂਥੀ ਤੋਂ ਬਾਈ ਕਹਿੰਦਾ ਵੈੜ ਨਹੀਂ ਲੱਗਦੀ ਸੂਇਆਂ 'ਚ, ਵੈੜ ਲੱਗਦੀ ਨਵਾਂ ਹਾਣਾ, ਪਰ ਲਿੱਸੀ ਹੈਗੀ ਆ, ਜੋ ਚੀਜ਼ ਆ ਤੁਹਾਡੇ ਸਾਹਮਣੇ ਆ।
ਤਾਂ ਕਰਕੇ ਬਾਈ ਕਹਿੰਦਾ ਆਪਾਂ ਇੱਕ ਸੂਆ ਵੱਧ ਹੀ ਮੰਨ ਕੇ ਲੈ ਲਈ, ਅਗਲੇ ਦੂਜੇ ਕਹਿੰਦੇ ਆਪਾਂ ਤੀਜਾ ਮੰਨ ਕੇ ਲਈ ਆ। ਦਸ ਹਫ਼ਤੇ ਦੀ ਕੱਚੀ ਆ, ਸੋਲਾਂ ਸਤਾਰਾਂ ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਪਿਛਲੇ ਸੂਏ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਬਾਈ ਕਹਿੰਦਾ ਜਿਨ੍ਹਾਂ ਤੋਂ ਲਈ ਆ। ਇੱਕ ਹਫ਼ਤੇ ਦੀ ਕੱਚੀ ਆ, ਵਲ ਢਿੱਲਾਂ ਬਹੁਤ ਪਈਆਂ, ਪੰਜ ਸੱਤ ਦਿਨ ਵਧੀਆ ਸੇਵਾ ਹੋ ਜਾਂਦੀ ਆ। ਸੋਹਣਾ ਹਵਾਨਾ ਤਿਆਰ ਕਰਕੇ ਸੂ।
ਕਹਿਣ ਨੂੰ ਤਾਂ ਯਾਰ ਆਪਾਂ ਏਡੀ ਵੈੜ ਭਾਵੇਂ ਵੀਹ ਬਾਈ ਕਿਲੋ ਵੀ ਕਹਿ ਦਿੰਦੇ ਤੇ ਉਹਦਾ ਫਾਇਦਾ ਨਹੀਂ ਕੋਈ ਹਨਾ।
ਹੂੰ ਹੂੰ ਸਹੀ ਆ।
ਭਾਵੇਂ ਗੱਭਣ ਦਾ ਹਰੇਕ ਅਗਲਾ ਕਹਿ ਹੀ ਦਿੰਦਾ ਵੀਹ ਬਾਈ ਕਿਲੋ ਆ,
ਹਾਂ, ਗੱਬਣ ਨੂੰ ਤਾਂ ਹਰੇਕ ਮੂੰਹ ਹੀ ਹਿਲਾਉਣਾ, ਕਿਹੜਾ ਚਵਾਉਣਾ।
ਮੂੰਹ ਹੀ ਹਿਲਾਉਣਾ। ਹਾਂ,
ਦੋਸਤੋ ਮਾੜੀ ਗੱਲ ਆ, ਜਿਹੜੇ ਭੈਣ ਭਰਾ ਪੰਜ ਪੰਜ ਸੱਤ ਸੱਤ ਕਿਲੋ ਦੁੱਧ ਵੱਧ ਦੱਸ ਦਿੰਦੇ ਆ ਨਾ, ਮਗਰੋਂ ਮੈਨੂੰ ਵੀ ਕਈ ਭੈਣ ਭਰਾ ਜਿਹੜੇ ਨਰਮ ਹੁੰਦੇ ਆ ਫੋਨ ਲਾ ਲੈਂਦੇ ਆ, ਬਾਈ ਯਾਰ ਤੁਸੀਂ ਹਰੇਕ ਹੀ ਦੂਜਾ ਸੂਆ ਕਹਿ ਦਿੰਦੇ ਆ, ਹਰੇਕ ਦਾ ਹੀ ਵੀਹ ਕਿਲੋ ਦੁੱਧ ਕਹਿ ਦਿੰਦੇ ਆ। ਭਰਾਵੋ ਮੈਂ ਨਹੀਂ ਕਹਿੰਦਾ, ਮੈਂ ਤਾਂ ਤੁਹਾਨੂੰ ਪਹਿਲਾਂ ਕਹਿ ਦਿੰਦਾ ਕਿ ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਜਾਨਵਰ ਪਸੰਦ ਆਊ, ਕੇਰਾ ਮੋਟੀ ਮੋਟੀ ਤੁਹਾਨੂੰ ਵੀਡੀਓ 'ਚ ਮੈਂ ਸਾਰੇ ਜਾਨਵਰ ਵਿਖਾਤੇ ਆ। ਬਾਅਦ 'ਚ ਇਸੇ ਨੰਬਰ 'ਤੇ ਵੀਰ ਦਾ ਹਰੇਕ ਮਾਲਕ ਦਾ WhatsApp ਚੱਲਦਾ ਹੁੰਦਾ। ਜੇ ਕਿਸੇ ਨੇ ਜਰਸੀ ਲੈਣੀ ਆ, ਅਗਲਾ ਬਾਈ ਨੂੰ ਵੀਡੀਓ ਕਾਲ ਕਰੇ, ਆਪਦੀ ਟਿਕਾ ਕੇ ਵੇਖੇ ਚਾਰ ਚੁਫੇਰੋਂ। ਜੇ ਕਿਸੇ ਨੇ ਦੋ ਨੰਬਰ ਲੈਣੀ ਹੈ, ਇਹ ਤੇ ਅਗਲਾ ਵੀਡੀਓ ਕਾਲ ਕਰਕੇ ਆਪਦੀ ਤਸੱਲੀ ਕਰ ਲੇ। ਜੇ ਕਿਸੇ ਨੇ ਤਿੰਨ ਨੰਬਰ ਲੈਣੀ ਆ, ਤਾਂ ਵੀ ਅਗਲਾ ਵੀਡੀਓ ਕਾਲ ਕਰੇ, ਸਵਾਰ ਕੇ ਚਾਰ ਚੁਫੇਰੋਂ ਥਣ ਵੇਖੇ, ਤੋਰਾ ਵੇਖੇ ਵਹਿੜ ਦਾ, ਆਪਦੀ ਤਸੱਲੀ ਨਾਲ ਅਗਲਾ ਲੈ ਜੇ। ਜਾਇਜ਼ ਜਿਹਾ ਮੁੱਲ ਬਾਈ।
ਇਹ ਵੀ ਤਰਤਾਲੀ ਦੀ ਦੇ ਦਾਂਗੇ ਬਾਈ,
ਇਹ ਵੀ ਬਾਈ ਕਹਿੰਦਾ ਤਰਤਾਲੀ ਹਜ਼ਾਰ ਦੀ, ਇੱਕ ਨੰਬਰ ਵੀ ਤਰਤਾਲੀ ਦੀ, ਦੋ ਨੰਬਰ ਪੰਤਾਲੀ ਦੀ, ਤਿੰਨ ਨੰਬਰ ਤਰਤਾਲੀ ਦੀ, ਬਿਲਕੁਲ ਸਸਤੇ ਮੁੱਲ ਦੀਆਂ ਤਿੰਨ ਵਹਿੜਾਂ, ਬਿਲਕੁਲ ਛੋਟੇ ਭਾਅ ਜੀ ਦੇ।
ਉਹ ਵੀ ਤਰਤਾਲੀ ਆ, ਪੰਤਾਲੀ।
ਜਿਹੜੀ ਵੀ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।